ਭਾਜੀ, ਇਹਦਾ ਕੋਈ ਬੈਨੀਫਿਟ ਨਹੀਂ ਹੈਗਾ। ਬੈਨੀਫਿਟ ਸਿਰਫ ਸੇਵਾ ਹੀ ਏ ਕਿ ਲੋੜਵੰਦ ਪਰਿਵਾਰ ਜਿਹੜੇ ਜਿਹੜੇ ਉਹ ਨਹੀਂ ਵੱਡੇ ਵੱਡੇ ਮੋਲਾਂ ਤੋਂ ਜਾ ਕੇ ਨਹੀਂ ਕੱਪੜਾ ਖਰੀਦ ਸਕਦੇ ਹੈਗੇ। ਇੱਕ ਨੂੰ ਰੀਝ ਹੁੰਦੀ ਏ ਕਿ ਸਾਡਾ ਬੱਚਾ ਕੋਈ ਚੰਗੇ ਕੱਪੜੇ ਪਾਏ ਜਾਂ ਠੰਡ ਟੱਕਣੀ ਜਿਹੜੀ ਹਰ ਕੋਈ ਕੱਪੜਾ ਵਧੀਆ ਨਹੀਂ ਖਰੀਦ ਸਕਦਾ। ਇਹ ਉਹਨਾਂ ਦੇ ਵਾਸਤੇ ਜਿਹੜਾ ਇਹ ਗਰੀਬ ਲੋੜਵੰਦਾਂ ਵਾਸਤੇ ਲਾਇਆ ਗਿਆ। ਇਹ ਭਾਜੀ ਸਾਨੂੰ ਕੱਪੜੇ ਜਿਹੜੇ ਆ ਕੋਈ ਘਰਾਂ ਦੇ ਵਿੱਚੋਂ ਜਿਹੜੇ ਕੋਈ ਇੱਕ ਦੋ ਵਾਰੀ ਪਾਉਂਦੇ ਆ, ਕੋਈ ਚੰਗੇ ਘਰਾਂ ਦੇ ਹੁੰਦੇ ਆ ਤੇ ਉਹ ਹਨਾ ਨਹੀਂ ਕੱਪੜੇ ਇੱਕ ਦੋ ਵਾਰੀ ਯੂਜ਼ ਕਰਕੇ ਬਾਅਦ 'ਚ ਨਹੀਂ ਪਾਉਂਦੇ ਹੈਗੇ, ਉਹ ਵੀ ਸਾਨੂੰ ਕੱਪੜੇ ਜਿਹੜੇ ਦੇ ਜਾਂਦੇ ਆ। ਤੇ ਬਾਕੀ ਜਦੋਂ ਨਹੀਂ ਕੱਪੜਾ ਕੋਈ ਆਉਂਦਾ ਉਦੋਂ ਅਸੀਂ ਨਾ ਮੁੱਲ ਲਿਆ ਕੇ ਜਿਹੜੇ ਉਹ ਵੀ ਇੱਥੇ ਜਿਹੜੇ ਉਹ ਦੇਈਦੇ ਆ।
ਫਿਰ ਇਹ ਤੁਸੀਂ ਕਰਦੇ ਹੋ 13 ਰੁਪਏ ਦੇ ਵਿੱਚ ਦਿੰਦੇ ਹੋ ਕੱਪੜੇ, ਉਸ 13 ਰੁਪਏ ਦੇ ਨਾਲ ਫਿਰ ਕੀ ਕਰਦੇ ਹੋ ਤੁਸੀਂ?
ਹਾਂਜੀ ਭਾਜੀ, ਉਹ ਵੀ ਅਸੀਂ ਲੋੜਵੰਦਾਂ ਦੇ ਪੈਸੇ ਲਾਈਦੇ ਆ। ਜਿਵੇਂ ਕੋਈ ਲੋੜਵੰਦ ਗਰੀਬ ਬੱਚਾ ਵੈ, ਉਹਦੀਆਂ ਫੀਸਾਂ ਤਾਰਨੀਆਂ ਜਾਂ ਕੋਈ ਲੋੜਵੰਦ ਆ ਉਹਨੂੰ ਰਾਸ਼ਨ ਜਿਹੜਾ ਦੇਣਾ, ਕੋਈ ਵਿਧਵਾ ਵਾ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਠੰਡ ਦਾ ਮੌਸਮ ਹੈ ਤਾਂ ਠੰਡ ਦੇ ਮੌਸਮ ਦੇ ਵਿੱਚ ਲੋਕ ਜਿਹੜੇ ਨੇ ਉਹ ਸ਼ੋਪਿੰਗ ਕਰਦੇ ਨੇ, ਗਰਮ ਕੱਪੜੇ ਪਹਿਨਦੇ ਨੇ ਤੇ ਗਰਮ ਚੀਜ਼ਾਂ ਖਾਂਦੇ ਨੇ, ਕਿਉਂਕਿ ਸਰਦੀ ਦੇ ਵਿੱਚ ਸਰਦੀ ਨਾ ਲੱਗ ਜੇ। ਪਰ ਐਦਾਂ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਜਿੱਥੇ ਮੋਲ ਤੋਂ ਵੱਧ ਕੱਪੜੇ ਨੇ ਜਿਹੜੇ ਗਰਮ ਕੱਪੜੇ, ਬੱਚਿਆਂ ਦੇ ਲਾ ਲਓ, ਸਿਆਣਿਆਂ ਦੇ ਲਾ ਲਓ, ਬਜ਼ੁਰਗਾਂ ਦੇ ਲਾ ਲਓ, ਸਾਰਿਆਂ ਦੇ ਨਾਪ ਦੇ ਜਿਹੜੇ ਕੱਪੜੇ ਨੇ ਇੱਥੋਂ ਮਿਲਣਗੇ। ਪਰ ਤੁਹਾਨੂੰ ਦੱਸ ਦਈਏ ਕਿ ਆਪਾਂ ਕਿਸੇ ਸ਼ੋਪਿੰਗ ਮਾਲ ਦੇ ਵਿੱਚ ਨਹੀਂ ਤੁਹਾਨੂੰ ਲੈ ਕੇ ਆਏ, ਸਿਰਫ ਤੇ ਸਿਰਫ ਬਾਬੇ ਨਾਨਕ ਦੀ ਜਿਹੜੀ ਹੈ ਤੇਰਾ ਤੇਰਾ ਦੀ ਹੱਟੀ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਹੈ, ਉੱਥੇ ਲੈ ਕੇ ਆਏ ਆ, ਜਿੱਥੇ ਕਿ 13 ਰੁਪਏ ਦੇ ਵਿੱਚ ਹੀ ਤੁਹਾਨੂੰ ਗਰਮ ਜੈਕਟ, ਪੈਂਟ, ਕੋਈ ਵੀ ਗਰਮ ਕੱਪੜਾ ਲੈਣਾ ਹੋਵੇ ਤਾਂ ਇਹਨਾਂ ਵੱਲੋਂ ਜਿਹੜੀ ਹੈ ਸੇਵਾ ਕੀਤੀ ਜਾਂਦੀ ਪਿਛਲੇ ਕਾਫੀ ਲੰਬੇ ਸਮੇਂ ਤੋਂ। ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੇ?
ਹਾਂਜੀ, ਮੇਰਾ ਨਾਮ ਰਾਜਵੀਰ ਕੌਰ।
ਭੈਣ ਜੀ, ਕਿੱਦਾਂ ਦੇਖਦੇ ਹੋ ਕਿ ਇੰਨਾ ਸਰਦੀ ਦੇ ਮੌਸਮ ਦੇ ਵਿੱਚ ਜਿਹੜਾ ਹੈ ਕਿ ਤੁਸੀਂ ਸੇਵਾ ਲਗਾਈ ਹੋਈ ਹੈ 13-13 ਰੁਪਏ ਦੇ ਵਿੱਚ, ਕਿੱਦਾਂ ਕੋਈ ਬੈਨੀਫਿਟ ਵੀ ਹੁੰਦਾ ਤੁਹਾਨੂੰ ਕਿਦਾ ਬਾਬੇ ਨਾਨਕ ਦੀ ਰਾਹਾਂ ਤੇ ਚੱਲ ਕੇ ਤੇ ਤੁਸੀਂ ਜਿਹੜਾ ਇਹ ਸੇਵਾ ਕਰਦੇ ਪਏ ਹੋ?
ਨਹੀਂ ਭਾਜੀ, ਇਹਦਾ ਕੋਈ ਬੈਨੀਫਿਟ ਨਹੀਂ ਹੈਗਾ। ਬੈਨੀਫਿਟ ਸਿਰਫ ਸੇਵਾ ਹੀ ਏ ਕਿ ਲੋੜਵੰਦ ਪਰਿਵਾਰ ਜਿਹੜੇ ਜਿਹੜੇ ਉਹ ਨਹੀਂ ਵੱਡੇ ਵੱਡੇ ਮੋਲਾਂ ਤੋਂ ਜਾ ਕੇ ਨਹੀਂ ਕੱਪੜਾ ਖਰੀਦ ਸਕਦੇ ਹੈਗੇ। ਇਸ ਕਰਕੇ ਹਰ ਇੱਕ ਨੂੰ ਰੀਝ ਹੁੰਦੀ ਏ ਕਿ ਸਾਡਾ ਬੱਚਾ ਕੋਈ ਚੰਗੇ ਕੱਪੜੇ ਪਾਏ ਜਾਂ ਠੰਡ ਟੱਕਣੀ ਜਿਹੜੀ ਹਰ ਕੋਈ ਕੱਪੜਾ ਵਧੀਆ ਨਹੀਂ ਖਰੀਦ ਸਕਦਾ। ਇਹ ਉਹਨਾਂ ਦੇ ਵਾਸਤੇ ਜਿਹੜਾ ਇਹ ਗਰੀਬ ਲੋੜਵੰਦਾਂ ਵਾਸਤੇ ਲਾਇਆ ਗਿਆ।
ਸੋ ਭੈਣ ਜੀ, ਫਿਰ ਕੱਪੜੇ ਕਿੱਥੋਂ ਆਉਂਦੇ ਨੇ ਆ ਕੱਪੜੇ?
ਇਹ ਭਾਜੀ ਸਾਨੂੰ ਕੱਪੜੇ ਜਿਹੜੇ ਆ ਕੋਈ ਘਰਾਂ ਦੇ ਵਿੱਚੋਂ ਜਿਹੜੇ ਕੋਈ ਇੱਕ ਦੋ ਵਾਰੀ ਪਾਉਂਦੇ ਆ, ਕੋਈ ਚੰਗੇ ਘਰਾਂ ਦੇ ਹੁੰਦੇ ਆ ਤੇ ਉਹ ਹਨਾ ਨਹੀਂ ਕੱਪੜੇ ਇੱਕ ਦੋ ਵਾਰੀ ਯੂਜ਼ ਕਰਕੇ ਬਾਅਦ 'ਚ ਨਹੀਂ ਪਾਉਂਦੇ ਹੈਗੇ, ਉਹ ਵੀ ਸਾਨੂੰ ਕੱਪੜੇ ਜਿਹੜੇ ਦੇ ਜਾਂਦੇ ਆ। ਤੇ ਬਾਕੀ ਜਦੋਂ ਨਹੀਂ ਕੱਪੜਾ ਕੋਈ ਆਉਂਦਾ ਉਦੋਂ ਅਸੀਂ ਨਾ ਮੁੱਲ ਲਿਆ ਕੇ ਜਿਹੜੇ ਉਹ ਵੀ ਇੱਥੇ ਜਿਹੜੇ ਉਹ ਦੇਈਦੇ ਆ।
ਸੋ ਫਿਰ ਇਹ ਕਿੱਦਾਂ ਫਿਰ ਤੁਹਾਡੇ ਕੋਲ ਕੱਪੜੇ ਪਹੁੰਚਦੇ ਨੇ, ਪਰਿਵਾਰ ਕਿੱਦਾਂ ਲੈ ਦੇ ਕੇ ਜਾਂਦੇ ਨੇ? ਤੁਸੀਂ ਮਤਲਬ ਕਿ ਫੇਸਬੁੱਕ ਤੇ ਪਤਾ ਲੱਗਦਾ ਹੈ ਕਿ ਜਾਂ ਤੁਹਾਨੂੰ ਆਪ ਲੋਕ ਜਿਹੜੇ ਫੋਨ ਕਰਦੇ ਨੇ, ਫਿਰ ਕਿਸੇ ਵੇਲੇ ਲੈਣ ਵੀ ਜਾਣਾ ਹੁੰਦਾ?
ਹਾਂਜੀ ਭਾਜੀ, ਇਹ ਨਾ ਰਾਜਵੀਰ ਕੌਰ ਦੀ ਆਈਡੀ ਹੈ ਫੇਸਬੁੱਕ ਤੇ, ਅਸੀਂ ਉਹਦੇ ਤੇ ਵੀ ਬੋਲ ਕੇ ਜਿਹੜਾ ਉਹ ਪਾਈ ਦਈਦਾ ਤੇ ਜਿਹੜੇ ਵੇਂਹਦੇ ਆ ਤੇ ਉਹ ਸਾਨੂੰ ਕੱਪੜੇ ਇੱਥੇ ਦੇ ਜਾਂਦੇ ਆ, ਉਹ ਸਾਨੂੰ ਫੋਨ ਕਰ ਦਿੰਦੇ ਆ। ਅਸੀਂ ਆਪ ਵੀ ਜਾ ਕੇ ਜਿਵੇਂ ਧਾਰੀਵਾਲ ਤੋਂ ਫੋਨ ਕਰਤਾ ਜਾਂ ਅੰਮ੍ਰਿਤਸਰੋਂ ਕਰਤਾ, ਅਸੀਂ ਆਪ ਜਾ ਕੇ ਕੱਪੜੇ ਲੈ ਆਈਦੇ ਆ।
ਸੋ ਭੈਣ ਜੀ, ਫਿਰ ਜਿਹੜਾ ਇਹ ਤੁਸੀਂ ਕਰਦੇ ਹੋ, 13 ਰੁਪਏ ਦੇ ਵਿੱਚ ਦਿੰਦੇ ਹੋ ਕੱਪੜੇ, ਉਸ 13 ਰੁਪਏ ਦੇ ਨਾਲ ਫਿਰ ਕੀ ਕਰਦੇ ਹੋ ਤੁਸੀਂ?
ਹਾਂਜੀ ਭਾਜੀ, ਉਹ ਵੀ ਅਸੀਂ ਲੋੜਵੰਦਾਂ ਦੇ ਪੈਸੇ ਲਾਈਦੇ ਆ। ਜਿਵੇਂ ਕੋਈ ਲੋੜਵੰਦ ਗਰੀਬ ਬੱਚਾ ਵੈ, ਉਹਦੀਆਂ ਫੀਸਾਂ ਤਾਰਨੀਆਂ, ਜਾਂ ਕੋਈ ਲੋੜਵੰਦ ਹੈ ਉਹਨੂੰ ਰਾਸ਼ਨ ਜਿਹੜਾ ਦੇਣਾ, ਕੋਈ ਵਿਧਵਾ ਵਾ, ਕੋਈ ਘਰ ਵਿੱਚ ਉਹਨਾਂ ਦੇ ਕੋਈ ਕਾਰੋਬਾਰ ਨਹੀਂ ਹੈਗਾ, ਉਹ ਵੀ ਪੈਸਾ ਜਿਹੜਾ ਉਹ ਸੇਵਾ 'ਤੇ ਹੀ ਉਹਨਾਂ 'ਤੇ ਲਾਈਦਾ ਵਾ ਲੋੜਵੰਦਾਂ 'ਤੇ। ਅਤੇ ਉਹ 13 ਰੁਪਈਏ ਇਸ ਕਰਕੇ ਰੱਖੇ ਗਏ ਆ ਕਿ ਕੱਪੜੇ ਦੀ ਜਿਹੜੀ ਬੇਕਦਰੀ ਜਿਹੜੀ ਉਹ ਨਾ ਹੋਏ, ਕਿਉਂਕਿ ਜਦੋਂ ਅਸੀਂ ਫਰੀ ਬਿਲਕੁਲ ਕਰ ਦਿੰਦੇ ਹਾਂ ਤਾਂ ਕੱਪੜੇ ਦੀ ਬੇਕਦਰੀ ਬੜੀ ਹੁੰਦੀ ਆ, ਅਤੇ ਇਸ ਕਰਕੇ 13 ਰੁਪਈਏ ਜਿਹੜੇ ਉਹ ਰੱਖੇ ਆ।
ਸੋ ਭੈਣ ਜੀ, ਫਿਰ ਬਾਬੇ ਨਾਨਕ ਦੀ ਕਿਰਪਾ ਹੋਈ ਹੈ, ਤੇਰਾ ਤੇਰਾ ਦੀ ਹੱਟੀ ਕਾਫੀ ਪਿਛਲੇ ਸਮੇਂ ਤੋਂ, ਲੰਬੇ ਸਮੇਂ ਤੋਂ ਤੁਸੀਂ ਸੇਵਾ ਕਰਦੇ ਪਏ ਹੋ, ਤਾਂ ਕਿੱਦਾਂ ਫਿਰ ਚੱਲਦਾ ਏ? ਦੁਕਾਨ ਦਾ ਰੈਂਟ ਵੀ ਦੇਣਾ ਹੈ, ਕਿੱਦਾਂ ਫਿਰ ਸਾਰੇ ਮੈਨੇਜ ਕਰਦੇ ਹੋ ਫਿਰ?
ਹਾਂਜੀ ਭਾਜੀ, ਜਿਵੇਂ 13 ਰੁਪਈਏ ਜਿਹੜੇ ਰੱਖੇ ਗਏ ਆ, ਅਤੇ ਇਹ ਜਿਹੜੇ ਆ 13 ਰੁਪਈਆਂ ਦੇ ਵਿੱਚੋਂ ਹੀ ਇਹ ਜਿਹੜਾ ਰੈਂਟ ਜਿਹੜਾ ਵਾ ਇਹ ਦਈਦਾ ਵਾ। ਕੁਛ ਵੀ ਜਿਹੜੇ ਉਹ ਸੇਵਾ ਵੀ ਕਰ ਦਿੰਦੇ, ਜਿਹੜੇ ਸਾਡੇ ਨਾਲ ਜੁੜੇ ਆ, ਉਹ ਸੇਵਾ ਦੇ ਵਿੱਚ ਵੀ ਸਾਨੂੰ ਰੈਂਟ ਦੇ ਪੈਸੇ ਜਿਹੜੇ ਥੋੜ੍ਹੇ ਭੇਜ ਦਿੰਦੇ ਆ, ਅਤੇ ਬਾਕੀ ਇਹ 13-13 ਰੁਪਈਆਂ ਦੇ ਵਿੱਚ ਜਿਹੜਾ ਵਾ ਬੜਾ ਵਧੀਆ ਜਿਹੜਾ ਵਾ ਉਹ ਲੋੜਵੰਦਾਂ ਨੂੰ ਰਾਸ਼ਨ ਵੀ ਜਿਹੜਾ ਉਹ ਦਿੱਤਾ ਜਾਂਦਾ।
ਸੋ 13 ਰੁਪਏ ਕੁਛ ਨਹੀਂ ਹੁੰਦੇ, ਪਰ ਫਿਰ ਵੀ ਜੇ ਕਿਸੇ ਨੂੰ ਲੋੜ ਹੋਵੇ ਤਾਂ?
ਹਾਂਜੀ, ਉਹਨਾਂ ਨੂੰ ਫਰੀ ਵੀ ਦਿੱਤਾ ਜਾਂਦਾ ਵਾ। ਜਿਹੜਾ ਕੋਈ 13 ਰੁਪਈਏ ਵੀ ਨਹੀਂ ਦੇ ਸਕਦਾ ਹੈਗਾ, ਉਹਨਾਂ ਨੂੰ 13 ਤੋਂ ਬਿਨਾਂ ਵੀ ਦਿੱਤੇ ਜਾਂਦੇ ਆ ਕੱਪੜੇ ਜਿਹੜੇ ਆ ਕਿਸੇ ਨੂੰ ਵੀ ਖਾਲੀ, ਜਿਹੜਾ ਬਾਬੇ ਨਾਨਕ ਦੀ ਸੋਚ ਹੀ ਇਹੀ ਹੈ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਫਿਰ? ਸੋ ਫਿਰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਲੋਕ ਸੇਵਾ ਕਰਦੇ ਨੇ, ਤੁਹਾਡੀ ਬਹੁਤ ਵੱਡੀ ਸੇਵਾ 13 13 ਹੱਟੀ, ਕਿਉਂਕਿ ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਵੀ 13 13 ਜਿਹੜਾ ਚੱਲਦਾ ਪਿਆ, ਉਹ ਕਿੱਦਾਂ ਦੇਖਦੇ ਹੋ ਕਿ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਬਸ ਉਹਨਾਂ ਨੂੰ ਇਹ ਅਪੀਲ ਕਰੀਦੀ ਹੈ ਕਿ ਜਿਵੇਂ ਅਸੀਂ ਸੇਵਾ ਕਰਦੇ, ਇਸੇ ਤਰ੍ਹਾਂ ਸਾਡੇ ਨਾਲ ਸਾਥ ਦੇਣ। ਜਿਵੇਂ ਕੱਪੜੇ ਜਿਵੇਂ ਸਾਡੇ ਘਰਾਂ ਵਿੱਚ ਹੁੰਦੇ ਤੇ ਜ਼ਰੂਰ ਇੱਥੇ ਪਹੁੰਚਾਉਣ ਤੇਰਾ ਤੇਰਾ ਹੱਟੀ 'ਤੇ ਬਟਾਲੇ, ਅਤੇ ਸਾਡਾ ਸਾਥ ਦੇਣ ਲੋੜਵੰਦਾਂ ਦੀ ਮਦਦ ਕਰਨ ਵਾਸਤੇ।
ਸੋ ਇਹ ਜਿਹੜੇ ਨਵੇਂ ਵੀ ਕੱਪੜੇ ਕਈ ਦੇ ਜਾਂਦੇ ਨੇ, ਜਿਹੜੇ ਸੇਵਾਦਾਰ ਹੁੰਦੇ ਆ, ਜਿਨ੍ਹਾਂ ਨੇ ਸੇਵਾ ਕਰਨੀ ਹੁੰਦੀ, ਨਵੇਂ ਵੀ ਤੁਹਾਡੇ ਕੋਲ ਕੱਪੜੇ ਦੇ ਜਾਂਦੇ ਲੋਕ?
ਹਾਂਜੀ ਬਿਲਕੁਲ, ਜਦੋਂ ਨਾ ਕਿਸੇ ਨੇ ਆਪਣੀ ਦੁਕਾਨ ਬੰਦ ਕੀਤੀ ਜਾਂ ਕਿਸੇ ਦਾ ਹੈ ਨਾ, ਵਾਹਿਗੁਰੂ ਕਰੇ ਨਾ ਕਿਸੇ ਦਾ ਕੋਈ ਬੰਦ ਹੋਏ, ਪਰ ਉਹ ਉਹਨਾਂ ਦੀ ਆਪਣੀ ਖੁਸ਼ੀ ਹੀ, ਉਹਨਾਂ ਨੇ ਕਿਤੇ ਬਾਹਰ ਜਾਣਾ ਸੀ ਅਤੇ ਉਹਨਾਂ ਨੇ ਆਪਣਾ ਜਿੰਨਾ ਵੀ ਕੱਪੜਾ ਉਹਨਾਂ ਦੀ ਮੋਲ ਦਾ ਸੀ ਸਾਰਾ ਸਾਨੂੰ ਉਹਨਾਂ ਨੇ ਛਕਾਇਆ ਸੀ, ਅਤੇ ਉਹ ਅਸੀਂ 13-13 ਦੇ ਵਿੱਚ ਹੀ ਦਿੱਤਾ ਸੀ।
ਸੋ ਬੜੀ ਵੱਡੀ ਗੱਲ ਹੁੰਦੀ ਹੈ ਜੀ ਜਦੋਂ ਸੇਵਾ ਕਰਨਾ, ਤੇ ਉਹ ਬਾਬੇ ਨਾਨਕ ਦੀ ਕਿਰਪਾ ਹੁੰਦੀ ਤੇ ਸੇਵਾ ਵੀ ਫੇਰ ਹੀ ਹੁੰਦੀ ਹੈ ਜੀ।
ਹਾਂਜੀ ਬਿਲਕੁਲ, ਇਹ ਉਹਨਾਂ ਦੀ ਕਿਰਪਾ ਦੇ ਨਾਲ ਹੀ ਚੱਲਦੇ, ਬੰਦਾ ਕੁਛ ਨਹੀਂ ਕਰ ਸਕਦਾ ਹੈਗਾ।
ਸੋ ਗੱਲਬਾਤ ਕੀਤੀ ਹੈ ਜੀ 13 13 ਹੱਟੀ, ਕਹਿੰਦੇ ਜੀ 13 ਰੁਪਏ ਦੇ ਵਿੱਚ ਬਾਬੇ ਨਾਨਕ ਦੇ ਨਕਸ਼ੇ ਕਦਮਾਂ ਤੇ ਚੱਲਦੇ ਪਏ ਆ, ਤਾਂ ਜਿਹੜਾ ਗਰੀਬ ਪਰਿਵਾਰ ਆ, ਜਿਹਦੇ ਕੋਲ 13 ਰੁਪਏ ਨਹੀਂ ਵੀ ਹੈਗੇ, ਉਹਨਾਂ ਨੂੰ ਜਿਹੜਾ ਇਹ ਫ੍ਰੀ ਵੀ ਕੱਪੜਾ ਜਿਹੜਾ ਦਿੱਤਾ ਜਾਂਦਾ। ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਦੇ ਵਿੱਚ ਭੈਣ ਸਾਡੀ ਇਹ ਸੇਵਾ ਕਰ ਰਹੀ ਹੈ 13 13 ਹੱਟੀ ਦੇ ਉੱਤੇ ਗਰਮ ਕੱਪੜਿਆਂ ਦਾ ਸਟਾਲ ਲਾ ਕੇ, ਜਿਹੜਾ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ। ਜੇ ਕਿਸੇ ਭੈਣ ਭਰਾ ਨੇ ਸੇਵਾ ਕਰਨੀ ਹੋਵੇ, ਗਰਮ ਕੱਪੜਾ ਜਿਹੜਾ ਹੈ ਉਹ ਦੇਣਾ ਹੋਵੇ, ਤਾਂ ਬਟਾਲਾ ਦੇ ਵਿੱਚ ਵਿਜ਼ਿਟ ਕਰਕੇ ਗਰੀਬ ਲੋੜਵੰਦਾਂ ਦੀ ਮਦਦ ਜ਼ਰੂਰ ਕਰ ਸਕਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live ਲੱਕੀ ਰਾਜਪੂਤ, ਗੁਰਦਾਸਪੁਰ।